kitabkafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਆਰੰਭ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਹਰਦਿੱਤ ਸਿੰਘ ਤੇ ਉਹਦੀ ਪਤਨੀ ਦਿਆਲੋ ਇਕੱਠੇ ਬਹਿ ਕੇ ਝੇੜੇ ਕਰਦੇ ਕਿ ਉਹ ਕੁੜੀ ਨੂੰ ਵਿਆਹ ਕਰਾਉਣ ਲਈ ਕਿਹੜੀ ਵਿਧ ਨਾਲ ਮਨਾ ਸਕਦੇ ਹਨ। ਹੁਣ ਤਾਂ ਉਹਦੇ ਉਹ ਦਿਨ ਵੀ ਲੰਘ ਗਏ ਜਦੋਂ ਉਹਨੂੰ ਮੱਲੋ ਮੱਲੀ ਵਿਆਹਿਆ ਜਾ ਸਕਦਾ ਸੀ। ਐਨਾ ਪੜ੍ਹ ਲਿਖ ਗਈ ਹੈ, ਪ੍ਰੋਫੈਸਰ ਲੱਗੀ ਹੋਈ ਹੈ, ਆਪਣਾ ਕਮਾ ਕੇ ਖਾਂਦੀ ਹੈ ਤੇ ਹੁਣ ਉਹ ਉਹਨਾਂ ਦੀ ਤੜੀ ਨਹੀਂ ਝੱਲ ਸਕਦੀ। ਕੋਠੇ ਖੜਕ ਸਿੰਘ ਵੀ ਉਹ ਕਦੇ-ਕਦੇ ਹੀ ਆਉਂਦੀ, ਆਉਂਦੀ ਵੀ ਤਾਂ ਇੱਕ ਰਾਤ ਤੋਂ ਵੱਧ ਨਾ ਕੱਟਦੀ। ਬਹੁਤੀ ਵਾਰੀ ਐਤਵਾਰ ਨੂੰ ਸਵੇਰੇ-ਸਵੇਰੇ ਆਈ ਤੇ ਸ਼ਾਮ ਨੂੰ ਮੁੜ ਗਈ। ਇੱਕ ਦਿਨ ਉਹ ਪੂਰਾ ਮੱਥ ਕੇ ਬਠਿੰਡੇ ਗਏ। ਪੁਸ਼ਪਿੰਦਰ ਵੀ ਜਾਣਦੀ ਸੀ ਕਿ ਉਹ ਕਿਵੇਂ ਆਏ ਹਨ। ਇਸ ਤੋਂ ਬਿਨਾਂ ਤਾਂ ਉਹਨਾਂ ਕੋਲ ਕੋਈ ਦੂਜੀ ਗੱਲ ਹੀ ਨਹੀਂ ਸੀ। ਉਹ ਕਾਲਜ ਵਿੱਚ ਹੀ ਸਿੱਧਾ ਉਹਦੇ ਕੋਲ ਗਏ। ਪੁਸ਼ਪਿੰਦਰ ਨੇ ਪਹਿਲਾਂ ਤਾਂ ਉਹਨਾਂ ਨੂੰ ਸਟਾਫ ਰੂਮ ਵਿੱਚ ਬਿਠਾ ਦਿੱਤਾ। ਕਿਸੇ ਨੂੰ ਨਹੀਂ ਦੱਸਿਆ ਕਿ ਇਹ ਉਹਦੇ ਮਾਂ-ਪਿਓ ਹਨ। ਉਹਨਾਂ ਨੂੰ ਕਹਿੰਦੀ ਕਿ ਤੁਸੀਂ ਇੱਕ ਘੰਟਾ ਇੱਥੇ ਬੈਠੋ, ਮੈਂ ਇੱਕ ਪੀਰੀਅਡ ਲਾ ਲਵਾਂ ਤੇ ਫੇਰ ਘਰ ਨੂੰ ਚੱਲਦੇ ਹਾਂ, ਘਰ ਜਾ ਕੇ ਹੀ ਚਾਹ ਪੀਵਾਂਗੇ। ਉਹਨੇ ਚਾਲੀ ਚਾਲੀ ਮਿੰਟ ਦੇ ਲਗਾਤਾਰ ਦੋ ਪੀਰੀਅਡ ਲਾਏ। ਮਾਂ-ਪਿਓ ਸਬਰ ਨਾਲ ਕਮਰੇ ਵਿੱਚ ਬੈਠੇ ਰਹੇ। ਸੋਚ ਰਹੇ ਸਨ, ਜਦੋਂ ਆਵੇਗੀ ਚੱਲ ਰਹਾਂਗੇ, ਰਾਤ ਤਾਂ ਰਹਿਣਾ ਹੀ ਹੈ, ਕਦੋਂ ਵੀ ਆ ਜਾਵੇ। ਪਰ ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਪੁਸ਼ਪਿੰਦਰ ਉਹਨਾਂ ਨੂੰ ਉੱਥੇ ਬਿਠਾ ਕੇ ਆਪ ਕਿਧਰੇ ਭੱਜ ਗਈ ਹੋਵੇ। ਇੱਕ ਤਰ੍ਹਾਂ ਨਾਲ ਤਾਂ ਉਹ ਉਹਨਾਂ ਤੋਂ ਭੱਜੀ ਹੋਈ ਹੀ ਸੀ, ਉਹਨਾਂ ਦੇ ਆਖੇ ਨਹੀਂ ਲੱਗ ਰਹੀ ਸੀ। ਇੱਕ ਵਜੇ ਉਹ ਕਾਲਜ ਵਿੱਚੋਂ ਤੁਰ ਪਏ। ਪੁਸ਼ਪਿੰਦਰ ਨੇ ਦੋ ਰਿਕਸ਼ੇ ਕੀਤੇ, ਇੱਕ ਉੱਤੇ ਉਹ ਅਤੇ ਮਾਂ ਬੈਠ ਗਈਆਂ, ਇੱਕ ਉੱਤੇ ਉਹਨਾਂ ਦਾ ਪਿਓ। ਕਿਲ੍ਹੇ ਕੋਲ ਪੁਸ਼ਪਿੰਦਰ ਦਾ ਚੁਬਾਰਾ ਸੀ। ਇਹਨਾਂ ਦਿਨਾਂ ਵਿੱਚ ਉਹ ਫੇਰ ਇਕੱਲੀ ਸੀ। ਜੈਲੋ ਚਾਰ ਮਹੀਨੇ ਟਿਊਸ਼ਨ ਦੇ ਪੂਰੇ ਕਰਕੇ ਪੇਪਰ ਦੇ ਕੇ ਪਿੰਡ ਨੂੰ ਚਲੀ ਗਈ ਸੀ। ਸਵੇਰੇ ਸਵੇਰੇ ਰੋਟੀ ਪਕਾਉਣ ਇੱਕ ਕੁੜੀ ਆਉਂਦੀ ਸੀ। ਗਰੀਬ ਘਰ ਦੀ ਕੋਈ ਕੁੜੀ ਸੀ, ਆਪ ਵੀ ਦੋਵੇਂ ਡੰਗਾਂ ਦੀ ਰੋਟੀ ਖਾ ਜਾਂਦੀ। ਪੁਸ਼ਪਿੰਦਰ ਉਹਨੂੰ ਪੰਜਾਹ ਰੁਪਏ ਮਹੀਨਾ ਦਿੰਦੀ। ਉਸ ਦਿਨ ਪੁਸ਼ਪਿੰਦਰ ਜੋਗੀ ਦੁਪਹਿਰ ਦੀ ਰੋਟੀ ਤਾਂ ਹੈਗੀ ਸੀ। ਉਹਨੇ ਪਹਿਲਾਂ ਤਾਂ ਸਟੋਵ ਉੱਤੇ ਚਾਹ ਬਣਾਈ, ਫਿਰ ਮਾਲਕ ਮਕਾਨ ਦੇ ਮੁੰਡੇ ਨੂੰ ਬਾਜ਼ਾਰ ਭੇਜ ਕੇ ਹੋਟਲ ਤੋਂ ਸਬਜ਼ੀ ਤੇ ਦਹੀਂ ਮੰਗਵਾ ਲਈ। ਆਟਾ ਗੁੰਨ੍ਹ ਕੇ ਰੋਟੀ ਪਕਾਉਣ ਲੱਗੀ। ਦਿਆਲੋ ਕਹਿੰਦੀ, ਐਨੀ ਗਰਮੀ ਚੋਂ ਆਈ ਐਂ, ਲਿਆ ਮੈਂ ਲਾਹ ਦਿੰਦੀ ਹਾਂ ਰੋਟੀ ਤਾਂ, ਤੂੰ ਆਪਣੇ ਬਾਪੂ ਜੀ ਕੋਲ ਬੈਠ। ਹਰਦਿੱਤ ਸਿੰਘ ਕਹਿਣ ਲੱਗਿਆ, ਪਿੰਦਰਾ, ਰੋਟੀ ਦੀ ਤਾਂ ਕੋਈ ਖਾਸ ਲੋੜ ਵੀ ਹੈ ਨਹੀਂ, ਖਾ ਕੇ ਤੁਰੇ ਸੀ, ਤੂੰ ਪਕਵਾ ਲੈ ਆਪਣੀ ਮਾਂ ਤੋਂ, ਖਾਣੀ ਹੋਊ ਤਾਂ ਦਾਜੇ। ਤੇ ਫੇਰ ਖੁੱਸੀ ਜਿਹੀ ਹਾਸੀ ਹੱਸ ਕੇ ਬੋਲਿਆ, ਪੜ੍ਹਿਆਂ ਲਿਖਿਆਂ ਦਾ ਬੇੜਾ ਦੇਖ ਲਓ ਰੋਟੀ ਖਾਣ ਦਾ, ਜਿੰਨੀ ਖਾਣੀ ਹੋਈ ਖਾ ਲਿਓ, ਥੋੜ੍ਹੀ ਥੋੜ੍ਹੀ ਖਾ ਲਓ। ਦਿਆਲੋ ਰੋਟੀਆਂ ਪਕਾਉਣ ਲੱਗ ਪਈ। ਪੁਸ਼ਪਿੰਦਰ ਹਰਦਿੱਤ ਸਿੰਘ ਕੋਲ ਆ ਕੇ ਬੈਠੀ।
ਉਹ ਉਸੇ ਖੁਸੀ ਹਾਸੀ ਵਿੱਚ ਕਹਿੰਦਾ, ਤੂੰ ਤਾਂ ਭਾਈ ਪਿੰਦਰੇ ਐਂ ਕੱਲੀ ਜਿਹੀ ਰਹਿਨੀ ਐ ਜਿਵੇਂ ਟੇਸ਼ਨ ਤੇ ਰਾਤ ਕਟੀਂਦੀ ਹੁੰਦੀ ਐ। ਇਹ ਤਾਂ ਕੁਛ ਗੱਲ ਨਾ ਹੋਈ। ਪੁਸ਼ਪਿੰਦਰ ਬਣਾਉਟੀ ਜਿਹਾ ਮੁਸਕਰਾਈ। ਲੈ ਬਈ ਪਿੰਦਰਾ, ਹੁਣ ਨਹੀਂ ਅਸੀਂ ਤੇਰੀ ਕੋਈ ਗੱਲ ਸੁਣਨੀ, ਤੇਰੇ ਬਹਾਨੇ ਸਭ ਖਤਮ। ਅੱਜ ਤਾਂ ਤੇਰੇ ਮੂੰਹੋਂ ਹਾਂ ਕਹਾ ਕੇ ਹੀ ਜਾਵਾਂਗੇ। ਹਰਦਿੱਤ ਸਿੰਘ ਦੀ ਉਹੀ ਖੁੱਸੀ ਜਿਹੀ ਹਾਸੀ ਕਾਇਮ ਸੀ। ਜੇ ਮੈਂ ਹਾਂ ਆਖੀ ਨਾ, ਫੇਰ ਕੀ ਕਰੋਗੇ ਬਾਪੂ ਜੀ? ਉਹ ਵੀ ਹੱਸੀ ਜਾ ਰਹੀ ਸੀ। ਪੁਸ਼ਪਿੰਦਰ ਉੱਠੀ ਅਤੇ ਥੱਲਿਓਂ ਮਾਲਕ ਮਕਾਨ ਦੇ ਫਰਿੱਜ ਵਿੱਚੋਂ ਦੋ ਬੋਤਲਾਂ ਪਾਣੀ ਦੀਆਂ ਕੱਢ ਲਿਆਈ। ਥੱਲੇ ਗਈ ਨੇ ਉਹਨੇ ਖਾਸਾ ਚਿਰ ਲਾ ਦਿੱਤਾ ਸੀ। ਮਾਲਕ ਮਕਾਨ ਦੀ ਘਰ ਵਾਲੀ ਨੇ ਪੁੱਛ ਲਿਆ ਸੀ ਕਿ ਇਹ ਕੌਣ ਨੇ ਬੀਬੀ? ਉਹ ਤਾਂ ਥੱਲੇ ਜਿਵੇਂ ਚਿਰ ਹੀ ਲਾਉਣਾ ਚਾਹੁੰਦੀ ਹੋਵੇ, ਆਪਣੇ ਮਾਂ-ਬਾਪ ਬਾਰੇ ਦੱਸਣ ਲੱਗੀ। ਮਕਾਨ ਮਾਲਕਣ ਕਹਿਣ ਲੱਗ ਗਈ ਸੀ, ਤਾਂ ਭਾਈ ਹੋਰ ਲੈ ਜਾ ਜਿਹੜੀ ਚੀਜ਼ ਦੀ ਲੋੜ ਹੈ, ਫਰਿੱਜ 'ਚੋਂ ਫਲ ਪਿਆ ਹੋਊ ਕੋਈ, ਉਹ ਵੀ ਲੈ ਜਾ। ਉਹ ਚਵਾਰੇ ਵਿੱਚ ਆਈ ਤਾਂ ਮਾਂ ਰੋਟੀ ਪਕਾ ਚੁੱਕੀ ਸੀ, ਆਟੇ ਵਾਲੇ ਹੱਥ ਧੋ ਰਹੀ ਸੀ। ਮੇਜ਼ ਲਾ ਕੇ ਤਿੰਨਾਂ ਨੇ ਰੋਟੀ ਖਾ ਲਈ। ਰੋਟੀ ਖਾਂਦੇ ਉਹ ਕੁਝ ਨਹੀਂ ਬੋਲੇ। ਪੁਸ਼ਪਿੰਦਰ ਕਦੇ-ਕਦੇ ਆਪਣੇ ਕਾਲਜ ਦੀ ਕੋਈ ਗੱਲ ਕਰਦੀ, ਉਹ ਬੇਧਿਆਨਾ ਜਿਹਾ ਹੁੰਗਾਰਾ ਭਰਦੇ। ਵਿੱਚ ਵਿੱਚ ਵੀ ਦਿਆਲੋ ਕਦੇ-ਕਦੇ ਧੀ ਦੇ ਮੂੰਹ ਵੱਲ ਝਾਕਣ ਲੱਗੀ ਅਤੇ ਕਦੇ ਹਰਦਿੱਤ ਸਿੰਘ ਚੋਰ ਨਜ਼ਰ ਨਾਲ ਝਾਕਦਾ, ਜਿਵੇਂ ਦੋਵੇਂ ਹੀ ਕੁੜੀ ਉੱਤੇ ਨਜ਼ਰਾਂ ਦੀਆਂ ਤਰਸ ਭਰੀਆਂ ਪਿਚਕਾਰੀਆਂ ਸੁੱਟ ਰਹੇ ਹੋਣ। ਇਹ ਵੀ ਸੰਭਵ ਹੋਵੇਗਾ ਕਿ ਦੋਵੇਂ ਜਣੇ ਕੁੜੀ ਉੱਤੇ ਗੁੱਝਾ-ਗੁੱਝਾ ਖਿਝ ਰਹੇ ਹੋਣ। ਰੋਟੀ ਤੋਂ ਬਾਅਦ ਇੱਕ ਮੰਜਾ ਪੁਸ਼ਪਿੰਦਰ ਨੇ ਥੱਲਿਓਂ ਮੰਗਵਾ ਲਿਆ। ਦੋ ਮੰਜੇ ਪਹਿਲਾਂ ਹੀ ਚੁਬਾਰੇ ਵਿੱਚ ਹੈਗੇ ਸਨ। ਛੱਤ ਉੱਤੇ ਪੱਖਾ ਚੱਲ ਰਿਹਾ ਸੀ। ਤਿੰਨੇ ਅਲੱਗ-ਅਲੱਗ ਮੰਜਿਆਂ ਤੇ ਪੈ ਗਏ। ਪੁਸ਼ਪਿੰਦਰ ਸੌਣ ਦੀ ਕੋਸ਼ਿਸ਼ ਕਰਨ ਲੱਗ ਰਹੀ ਸੀ। ਦਿਆਲੋ ਨੇ ਬਿੰਦ ਕੁ ਪਾਸਾ ਮਾਰਿਆ ਤੇ ਉੱਠ ਕੇ ਬੈਠ ਗਈ। ਉਹਨੇ ਸੋਚਿਆ, ਹੁਣ ਇੱਥੇ ਸੌਣ ਥੋੜ੍ਹਾ ਆਈ ਹੈ। ਹਰਦਿੱਤ ਸਿੰਘ ਸਿੱਧਾ ਪਿਆ ਪੱਖੇ ਵੱਲ ਬਿੱਟ-ਬਿੱਟ ਲਗਾਤਾਰ ਝਾਕੀ ਜਾ ਰਿਹਾ ਸੀ। ਉਹ ਬਿੰਦੇ-ਬਿੰਦੇ ਖੰਗੂਰ ਜਿਹੀ ਮਾਰਦਾ, ਜਿਵੇਂ ਕੁਝ ਬੋਲਣ ਵਾਲਾ ਹੀ ਹੋਵੇ। ਦਿਆਲੋ ਹੀ ਬੋਲੀ, ਪਿੰਦਰ ਪੁੱਤ, ਗੱਲ ਕਰ ਕੋਈ, ਅਸੀਂ ਤਾਂ ਚੱਲ ਕੇ ਆਏ ਆਂ ਤੇਰੇ ਕੋਲ, ਕੋਈ ਦੇ ਸਵਾਲ ਜਵਾਬ, ਆਇਓਂ ਤਾਂ ਸਰਨਾ ਨਹੀਂ ਡੱਡੇ। ਪੁਸ਼ਪਿੰਦਰ ਪਹਿਲਾਂ ਤਾਂ ਬੋਲੀ ਨਾ, ਜਿਵੇਂ ਸੁਣਿਆ ਹੀ ਨਾ ਹੋਵੇ, ਤੇ ਫਿਰ ਬੈਠੀ ਹੋ ਕੇ ਕਹਿਣ ਲੱਗੀ, ਦੱਸੋ ਕੀ ਦੇਵਾਂ ਸਵਾਲ ਜਵਾਬ? ਪਿੰਡ 'ਚੋਂ ਤਾਂ ਭਾਈ ਗੱਲਾਂ ਬਣਨ ਲੱਗ ਪਈਆਂ, ਕੋਈ ਕੁਛ ਆਖਦਾ, ਕੋਈ ਕੁਛ ਆਖਦਾ, ਸੁਣਿਆ ਕਿਹੜਾ ਜਾਂਦਾ, ਵਸਣਾ ਔਖਾ ਹੋ ਗਿਆ, ਦਿਨ ਕਟੀ ਦੁੱਭਰ ਹੋਈ ਪਈ ਆ ਸਾਡੀ ਤਾਂ। ਤੂੰ ਸਮਝ ਕਰ ਕੋਈ, ਸਾਡੇ ਕੰਨੀ ਦੇਖ। ਦਿਆਲੋ ਨੇ ਜਿਵੇਂ ਘਿਣਾਂ ਪਾਈਆਂ ਹੋਣ। ਪੁਸ਼ਪਿੰਦਰ ਨੀਵੀਂ ਪਾ ਕੇ ਬੈਠੀ ਹੋਈ ਸੀ, ਮੰਜੇ ਦੇ ਇੱਕ ਸੰਘੇ ਦੀਆਂ ਰੱਸੀਆਂ ਵਾਰ-ਵਾਰ ਗਿਣਦੀ। ਬੁਢੇਪੇ ਵਾਰੀ ਸਾਡੇ ਦਾੜ੍ਹੀ ਫੁੱਲ ਨਾ ਪਾ, ਘਰ 'ਚ ਕਾਸੇ ਦਾ ਘਾਟਾ ਨਹੀਂ, ਇੱਕ ਬਸ ਤੇਰਾ ਦੁੱਖ ਨਹੀਂ ਸਾਥੋਂ ਝੱਲਿਆ ਜਾਂਦਾ। ਤੂੰ ਜਿਹੋ ਜਿਹਾ ਵੀ ਮੁੰਡਾ ਕਹਿਨੀ ਆ ਤੈਨੂੰ ਭਾਲ ਦਿੰਨੇ ਆ। ਵਿਆਹ ਤੇ ਚਾਹੇ ਲੱਖ ਲੱਗ ਜਾਵੇ, ਚਾਹੇ ਡੂਢ ਲੱਖ ਲੱਗ ਜੇ, ਅਸੀਂ ਲਾਵਾਂਗੇ। ਤੂੰ ਐ ਨਾ ਕਰ ਮੇਰੀ ਧੀ, ਇੱਕ ਵਾਰ ਹਾਂ ਕਹਿ ਦੇ ਮਾੜਾ ਜਿਹਾ।
ਕੁੜੀ ਪਲਕਾਂ ਪੁੱਟ ਕੇ ਪਿਓ ਵੱਲ ਝਾਕੀ। ਉਹਦੀਆਂ ਅੱਖਾਂ ਵਿੱਚ ਜ਼ਹਿਰ ਸੀ। ਉਹਨੂੰ ਪੱਕਾ ਯਕੀਨ ਹੋ ਗਿਆ ਲੱਗਦਾ ਸੀ ਕਿ ਨਸੀਬ ਜੇ ਉਹਦੇ ਪਿਓ ਨੇ ਆਪ ਆਪਣੇ ਹੱਥੀਂ ਨਹੀਂ ਖਪਾਇਆ ਤਾਂ ਕਿਸੇ ਦੂਜੇ ਤੋਂ ਮਰਵਾਇਆ ਜ਼ਰੂਰ ਹੈ। ਉਹਦੀ ਮੌਤ ਦਾ ਕਾਰਨ ਪੁਸ਼ਪਿੰਦਰ ਆਪ ਸੀ। ਇਸ ਕਰਕੇ ਉਹਦੇ ਪਿਓ ਤੋਂ ਬਿਨਾਂ ਹੋਰ ਕੋਈ ਇਹ ਕੰਮ ਨਹੀਂ ਕਰਵਾ ਸਕਦਾ ਸੀ। ਹੋਰ ਕਿਸੇ ਨੂੰ ਕੀ ਲੋੜ ਸੀ? ਨਸੀਬ ਦੀ ਤਾਂ ਕਿਸੇ ਨਾਲ ਭੋਰਾ ਭਰ ਵੀ ਕੋਈ ਦੁਸ਼ਮਣੀ ਨਹੀਂ ਸੀ। ਪੁਲਿਸ ਵਾਲਿਆਂ ਨੂੰ ਉਹਦੇ ਪਿਓ ਉੱਤੇ ਸ਼ੱਕ ਹੋ ਸਕਦਾ ਸੀ। ਨਸੀਬ ਨਾਲ ਉਹਦੇ ਗੁਪਤ ਸੰਬੰਧਾਂ ਦਾ ਤਾਂ ਕੋਠੇ ਖੜਕ ਸਿੰਘ ਵਿੱਚ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਸੀ। ਰਾਮਪੁਰਾ ਮੰਡੀ ਦੀ ਪੁਲਿਸ ਨੂੰ ਕੀ ਪਤਾ ਹੁੰਦਾ? ਕਿਉਂ ਉਹ ਨਸੀਬ ਦੇ ਕਤਲ ਦਾ ਸ਼ੱਕ ਉਹਦੇ ਪਿਓ ਉੱਤੇ ਕਰਦੇ ਫਿਰਦੇ? ਇਸ ਸੰਬੰਧੀ ਉਹਨੇ ਆਪਣੇ ਦੁੱਖ ਦੀ ਭੇਤਣ ਜੈਲੋ ਨਾਲ ਵੀ ਕਈ ਵਾਰ ਗੱਲਾਂ ਕੀਤੀਆਂ। ਹੁਣ ਜਦੋਂ ਉਹ ਜ਼ਹਿਰ ਭਰੀਆਂ ਅੱਖਾਂ ਨਾਲ ਪਿਓ ਵੱਲ ਝਾਕ ਰਹੀ ਸੀ ਤਾਂ ਉਹਦੇ ਚਿੱਤ ਦੇ ਕਿਸੇ ਕੋਨੇ ਵਿੱਚ ਖੁਸ਼ੀ ਵੀ ਸੀ। ਪਿਓ ਦਾ ਅਤੇ ਮਾਂ ਦਾ ਦੁਖੀ ਹੋਣਾ ਉਹਨੂੰ ਚੰਗਾ ਲੱਗ ਰਿਹਾ ਸੀ। ਨਸੀਬ ਦੇ ਕਤਲ ਦੀ ਸਜ਼ਾ ਸਰਕਾਰ ਦੇ ਕਿਸੇ ਕਾਨੂੰਨ ਨੇ ਤਾਂ ਉਹਦੇ ਪਿਓ ਨੂੰ ਨਹੀਂ ਦਿੱਤੀ ਸੀ। ਹੁਣ ਉਹਨਾਂ ਦਾ ਇਸ ਪ੍ਰਕਾਰ ਧੀ ਵੱਲੋਂ ਦੁਖੀ ਹੋਣਾ, ਤੜਫਣਾ ਅਤੇ ਜਈਂ ਜਈਂ ਕਰਕੇ ਲੇਲੜੀਆਂ ਕੱਢਣਾ ਇੱਕ ਸਜ਼ਾ ਹੀ ਸੀ ਜੋ ਉਹ ਆਪ ਉਹਨਾਂ ਨੂੰ ਦੇ ਰਹੀ ਸੀ। ਪੁਸ਼ਪਿੰਦਰ ਮੂੰਹੋਂ ਕੁਝ ਨਾ ਬੋਲੀ। ਉਹਦਾ ਮਨ ਆਖਦਾ ਸੀ, ਹੋਰ ਤੜਫ ਬੁੜਿਆ, ਹੋਰ ਦੁਖੀ ਹੋ ਜਾ, ਤਾਂ ਜੋ ਮੇਰੇ ਕਾਲਜੇ ਕੁਛ ਠੰਡ ਪਵੇ। ਐਨਾ ਪੜ੍ਹ ਗਈ, ਚੰਗੇ ਕਿੱਤੇ ਤੇ ਲੱਗੀ ਪਈ ਐ, ਫੇਰ ਘਰ 'ਚ ਕੋਈ ਕਮੀ ਨਹੀਂ ਆਪਣੇ। ਹੁਣ ਤਾਂ ਚਾਹੇ ਰਾਜਾ ਢੁੱਕ ਪਏ, ਹੁਣ ਤਾਂ ਸਭ ਰੰਗ ਭਾਗ। ਦਿਆਲੋ ਬੋਲ ਬੈਠੀ। ਨੌਕਰੀ ਦੀ ਤਾਂ ਲੋੜ ਵੀ ਕੋਈ ਨਹੀਂ ਸੀ। ਨੌਕਰੀਆਂ ਤਾਂ ਉਹ ਕਰਦੇ ਨੇ ਜਿਨ੍ਹਾਂ ਦੇ ਘਰ ਕੁਛ ਨਾ ਹੋਵੇ, ਆਪਣੇ ਤਾਂ ਕੁੱਲ ਚੀਜ਼ ਆ, ਹਰਦਿੱਤ ਸਿੰਘ ਨੇ ਆਖਿਆ। ਦਿਆਲੋ ਆਪਣੇ ਮੰਜੇ ਤੋਂ ਉੱਠ ਕੇ ਪੁਸ਼ਪਿੰਦਰ ਕੋਲ ਜਾ ਬੈਠੀ। ਉਹਦੇ ਸਿਰ ਦੇ ਵਾਲਾਂ ਨੂੰ ਪਲੋਸਦੀ ਹੋਈ ਕਹਿਣ ਲੱਗੀ, ਕਿਉਂ ਪਿੰਦਰਾ ਪੁੱਤ, ਦੱਸ ਫੇਰ ਕਰੀਏ ਕਿਧਰੇ ਕੋਈ ਗੱਲਬਾਤ? ਪੁਸ਼ਪਿੰਦਰ ਬੋਲੀ ਨਹੀਂ, ਸਿਰ ਮਾਰ ਦਿੱਤਾ। ਮਾਂ ਨਿਰਾਸ਼ ਹੋ ਕੇ ਉਹ ਤੋਂ ਦੂਰ ਹਟ ਗਈ, ਅੱਖਾਂ ਵਿੱਚ ਪਾਣੀ ਭਰ ਲਿਆ। ਉਧਰ ਹਰਦਿੱਤ ਸਿੰਘ ਨੇ ਵੀ ਆਪਣਾ ਨੱਕ ਸਿਣਕਿਆ, ਫਿਰ ਖੰਘਿਆ। ਆਪਣੇ ਮੰਜੇ ਉੱਤੋਂ ਉੱਠ ਕੇ ਉਹ ਪੁਸ਼ਪਿੰਦਰ ਦੇ ਮੰਜੇ ਕੋਲ ਆਇਆ ਤੇ ਥੱਲੇ ਫਰਸ਼ ਉੱਤੇ ਪੈਰਾਂ ਭਾਰ ਬੈਠ ਕੇ ਆਖਣ ਲੱਗਿਆ, ਸਾਡੀ ਤਾਂ ਕੋਈ ਜੂਨ ਨਹੀਂ ਭਾਈ, ਫਿਰ ਅਸੀਂ ਜਿਉਂਦੇ ਰਹਿ ਨਹੀਂ ਸਕਦੇ। ਸਾਡਾ ਹੀਲਾ ਚੱਲ, ਤੂੰ ਸਾਡੇ ਕੰਨੀ ਨਹੀਂ ਦੇਖਣਾ, ਆਪਦਾ ਦੇਖ। ਐਡੇ ਵੱਡੇ ਘਰ ਦੀ ਕੁੜੀ ਕੁਮਾਰੀ ਬੈਠੀ ਹੋਵੇ ਘਰੇ, ਕੀ ਕਹੂ ਜੱਗ? ਉਹ ਦੋਵੇਂ ਜਣੇ ਰੋ ਰਹੇ ਸਨ। ਧੀ ਪੱਥਰ ਦਾ ਬੁੱਤ ਬਣੀ ਥਾਂ ਦੀ ਥਾਂ ਬੈਠੀ ਹੋਈ ਸੀ, ਨਾ ਬੋਲਦੀ ਨਾ ਰੋਂਦੀ। ਰੋਂਦੀ ਵੀ ਤਾਂ ਕਿਵੇਂ, ਅੱਖਾਂ ਵਿੱਚੋਂ ਪਾਣੀ ਮੁੱਕ ਚੁੱਕਿਆ ਸੀ ਤੇ ਨਾਲੇ ਜ਼ਾਲਮਾਂ ਸਾਹਮਣੇ ਰੋਣ ਦਾ ਲਾਭ ਵੀ ਕੀ।
ਹਰਦਿੱਤ ਸਿੰਘ ਉੱਠ ਕੇ ਆਪਣੇ ਮੰਜੇ ਉੱਤੇ ਆ ਬੈਠਾ, ਦਿਆਲੋ ਆਪਣੇ ਮੰਜੇ ਉੱਤੇ। ਤੇ ਫਿਰ ਦਿਆਲੋ ਗਲ ਤੱਕ ਗੁੱਸੇ ਨਾਲ ਭਰ ਕੇ ਬੋਲੀ, ਤਾਂ ਫੇਰ ਅਸੀਂ ਮਰੀ ਸਮਝ ਲਈਏ ਤੈਨੂੰ? ਪੁਸ਼ਪਿੰਦਰ ਫੇਰ ਵੀ ਕੁਝ ਨਹੀਂ ਬੋਲੀ, ਬੈਠੀ ਬੈਠੀ ਮੰਜੇ ਉੱਤੇ ਪੈ ਗਈ, ਉਹਨਾਂ ਵੱਲ ਪਿੱਠ ਕਰ ਲਈ। ਹਰਦਿੱਤ ਸਿੰਘ ਆਪਣੇ ਪੈਰਾਂ ਦੇ ਜੋੜੇ ਲੱਭ ਰਿਹਾ ਸੀ। ਜੋੜੇ ਪਾ ਕੇ ਉਹ ਮੰਜੇ ਦੀ ਬਾਹੀ ਉੱਤੇ ਬੈਠ ਗਿਆ ਤੇ ਦੋਵੇਂ ਹੱਥਾਂ ਨਾਲ ਦਾੜ੍ਹੀ ਨੂੰ ਪਲੋਸਦਾ ਹੋਇਆ ਦਿਆਲੋ ਨੂੰ ਕਹਿਣ ਲੱਗਿਆ, ਚੱਲ ਉੱਠ ਹੁਣ ਚੱਲੀਏ, ਆਪਾਂ ਇਹਦੇ ਕੀ ਲੱਗਦੇ ਆਂ? ਦਿਆਲੋ ਬੋਲੀ, ਐਦੂੰ ਤਾਂ ਮੈਂ ਜੰਮਣਾ ਕਾਹਨੂੰ ਸੀ ਇਹਨੂੰ, ਝੱਟ ਖੇਹ ਪਵਾਤੀ ਨਿੱਝੜੀ ਨੇ। ਪਹਿਲਾਂ ਨਾਈ ਦਾ ਖਹਿੜਾ ਨਹੀਂ ਸੀ ਛੱਡਦੀ, ਹੁਣ ਆ ਬੈਠੀ ਐ। ਤੜਕੇ ਦੇ ਭੌਂਕੀ ਜਾਂਦੇ ਆਂ, ਜਾਣਦੀ ਐ ਇੱਕ ਵੀ? ਤੇ ਫੇਰ ਬਹੁਤ ਔਖੀ ਹੋ ਕੇ ਦਿਆਲੋ ਕਹਿੰਦੀ, ਜੇ ਅਸਲ ਦੀ ਜਣੀ ਹੋਵੇਂਗੀ ਕੋਠੇ ਲੱਤ ਨਾ ਦਈਂ, ਅਸੀਂ ਤਾਂ ਫੂਕੀ ਪਾ ਚੱਲੇ ਤੈਨੂੰ। ਤੇ ਫੇਰ ਹਰਦਿੱਤ ਸਿੰਘ ਨੂੰ ਉਹਨੇ ਆਖਿਆ, ਚੱਲ ਤੁਰ ਹੁਣ। ਦੋਵੇਂ ਜਣੇ ਚੁਬਾਰੇ ਦੀਆਂ ਪੌੜੀਆਂ ਉਤਰ ਗਏ। ਕਿਲ੍ਹੇ ਦੇ ਦਰਵਾਜ਼ੇ ਅੱਗੇ ਜਾ ਕੇ ਹਰਦਿੱਤ ਸਿੰਘ ਨੇ ਇੱਕ ਰਿਕਸ਼ੇ ਵਾਲੇ ਨੂੰ ਰੋਕ ਲਿਆ। ਪੁੱਛਣ ਲੱਗਿਆ, ਕਿੰਨੇ ਪੈਸੇ ਲਵੇਂਗਾ ਅੱਡੇ ਤਾਈਂ? ਦਿਆਲੋ ਨੇ ਵਿੱਚ ਦੀ ਹੀ ਟੋਕਿਆ, ਰਸ਼ਕੇ ਨੂੰ ਕੀ ਐ, ਤੁਰੇ ਚੱਲਦੇ ਆਂ। ਐਡਾ ਇੰਨੀ ਕਿੰਨੀ ਕੁ ਦੂਰ ਹੋਊ? ਨਹੀਂ, ਰਕਸ਼ਾ ਹੀ ਠੀਕ ਐ, ਗਲੀਆਂ ਜੀਆਂ ਵਿੱਚ ਆਪਾਂ ਨੂੰ ਰਾਹ ਦਾ ਪਤਾ ਨਹੀਂ ਲੱਗਣਾ ਅੱਡੇ ਦਾ, ਹਰਦਿੱਤ ਸਿੰਘ ਬੋਲਿਆ। ਰਕਸ਼ੇ ਵਾਲਾ ਖੜ੍ਹਾ ਉਹਨਾਂ ਵੱਲ ਦੇਖ ਰਿਹਾ ਸੀ, ਫਿਰ ਬੋਲਿਆ, ਦੋ ਰੁਪਏ। ਉਹ ਬੈਠ ਗਏ। ਬੱਸ ਸਟੈਂਡ ਤੱਕ ਜਾਂਦੇ ਰਾਹ ਵਿੱਚ ਉਹ ਨਿੱਕੀ ਨਿੱਕੀ ਕੋਈ ਗੱਲ ਕਰਦੇ, ਜਿਵੇਂ ਆਪਣੇ ਆਪ ਤੇ ਹੀ ਝੁਰ ਰਹੇ ਹੋਣ। ਐਂ ਪਤਾ ਹੁੰਦਾ ਤਾਂ ਬਾਰਾਂ ਹਜ਼ਾਰ ਕਾਹਨੂੰ ਦੇ ਕੇ ਆਉਂਦਾ ਪਟਿਆਲੇ ਮੈਂ, ਐਵੇਂ ਗਾਲਿਆ ਇੰਨਾ ਪੈਸਾ। ਇਹੀ ਤਾਂ ਹੈ, ਆਪਾਂ ਤਾਂ ਇਹੀ ਸੋਚਿਆ ਸੀ ਬਈ ਕਦੇ ਆਜੂ ਅਕਲ ਇਹਨੂੰ, ਦਿਆਲੋ ਕਹਿ ਰਹੀ ਸੀ। ਤੇ ਫੇਰ ਰਾਮਪੁਰ ਵਾਲੀ ਬੱਸ ਵਿੱਚ ਕੋਲ-ਕੋਲ ਬੈਠੇ ਉਹ ਹਰਿੰਦਰ ਦੀਆਂ ਗੱਲਾਂ ਕਰਨ ਲੱਗੇ। ਹਰਦਿੱਤ ਸਿੰਘ ਕਹਿ ਰਿਹਾ ਸੀ, ਹੁਣ ਤਾਂ ਸਾਰੀਆਂ ਆਸਾਂ ਮੁੰਡੇ ਤੇ ਨੇ, ਮੁੰਡਾ ਚੰਗੇ ਘਰ ਵਿਆਹਿਆ ਜਾਵੇ, ਆਪਦੀ ਕਬੀਲਦਾਰੀ ਸਾਂਭੇ। ਮੁੰਡਾ ਤਾਂ ਮੁੰਡਾ ਹੈ, ਉਹਦਾ ਤਾਂ ਕੁਛ ਨਹੀਂ, ਧੀ ਦਾ ਤਾਂ ਬੜਾ ਮਾੜਾ ਹੋਇਆ। ਮੁੰਡਾ ਤਾਂ ਕਿਧਰੇ ਫਿਰਦਾ ਰਹੇ, ਧੀ ਆਪਦੇ ਘਰ ਹੀ ਚੰਗੀ ਹੁੰਦੀ ਹੈ। ਇਹ ਕੁੜੀ ਖਬਰੇ ਕੀ ਦਿਲ 'ਚ ਲਈ ਬੈਠੀ ਹੈ, ਮੇਰੇ ਤਾਂ ਐਂ ਖਾਨੇ ਨਹੀਂ ਵੜਦੀ ਗੱਲ। ਬੰਦੇ ਤਾਂ ਕੁਆਰੇ ਬੈਠੇ ਰਹਿੰਦੇ ਆ, ਬੰਦਿਆਂ ਦੀ ਗੱਲ ਹੋਰ ਹੁੰਦੀ ਆ, ਕਦੇ ਕੁੜੀਆਂ ਵੀ। ਹੇ ਮੇਰੇ ਵਾਖਰੂ, ਦਿਆਲੋ ਕਮਲੀ ਬਣ ਕੇ ਬੈਠੀ ਹੋਈ ਸੀ। ਦਿਨ ਢਲ ਚੱਲਿਆ ਸੀ। ਬੱਸ ਤੁਰਨ ਲੱਗੀ ਤਾਂ ਇੱਕਦਮ ਹੀ ਬਹੁਤ ਸਾਰੀਆਂ ਸਵਾਰੀਆਂ ਆ ਚੜ੍ਹੀਆਂ। ਸਾਰੀਆਂ ਸੀਟਾਂ ਭਰ ਚੁੱਕੀਆਂ ਸਨ। ਪੰਜ ਸੱਤ ਬੰਦੇ ਵਿਚਕਾਰ ਜਿਹੇ ਹੋ ਕੇ ਖੜ੍ਹੇ ਵੀ ਸਨ। ਫਿਰ ਪਤੀ ਪਤਨੀ ਨੇ ਕੋਈ ਗੱਲ ਨਹੀਂ ਕੀਤੀ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ kitabkafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।